ਸਭ ਤੇ ਵੱਡਾ ਸਤਿਗੁਰ ਨਾਨਕ। ਤੂੰ ਮੇਰ ਮੇਰ ਪਰਬਤ ਸੁਆਮੀ, ਹਟ ਗਈ ਨ ਤੇਰੀ। ਨਾ ਤੂੰ ਡੋਲੇ ਨਾ ਹਮ ਤੂੰ ਮਨ ਜਾਏ, ਤੁਮ ਰਸ ਸੁਖ ਪਾਏ। ਹਰ ਜਿਤ ਸੇਵੈ ਸੁਖ ਪਾਏ। ਨਾਨਕ ਗੁਰਮੁਖ ਸੀਸਾ। ਆਪੇ ਸੇਵਾ ਲਾਇਨ, ਆਪੇ ਬਖਸ਼ ਤੂੰ ਕਰਮ ਕਰਮ ਸਮਰੱਥ ਹੈ ਕਰਤੇ, ਮੈਂ ਕਰ ਬਿਨੇ ਵਰ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ ਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਇਆ ਮਨੋ ਨਾ ਵੀਸਰੈ,
ਮੰਗੈ ਦਮਾ ਦਮ,
ਸੋ ਪ੍ਰਭ ਚਿਤ ਨ ਆਵਈ।
ਕਰਮ।
ਤਨ ਜੜਾਈ ਆਪਣੇ, ਲਾਹਾ ਸੋ ਸਜਣ ਢੋਲੈ। ਸਜਣ ਸੱਚਾ ਪਾਤਸ਼ਾਹ,
ਸਿਰ ਸਾਹਾਂ
ਸਭਨਾ ਦਾ ਵੇਸਾਹੋ। ਸਜਣ ਸੱਚਾ ਪਾਤਸ਼ਾਹ,
ਸਿਰ ਸਾਹਾਂ ਵੇਸਾਹੋ।
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ।
ਏਕੰ
ਨਾਨਕ ਹਰ ਭਜ ਮਨਾ।
ਆ ਖੀਰ ਨੂੰ ਕੱਢ ਕੇ ਵੱਡੀਆਂ ਲਿਆ ਕਰੋ।